ਪਤੀ ਪਤਨੀ ਦੇ ਇਸ ਕਾਂਡ ਨੂੰ ਸੁਣ ਕੇ ਹਿੱਲਣ ਵਾਲੇ ਹੋ ਤੁਸੀਂ। ਗੈਰ ਮਰਦ ਨੂੰ ਘਰ ਬੁਲਾ ਕੇ ਬਗੈਰਤ ਪਤੀ ਨੇ ਆਪਣੀ ਹੀ ਪਤਨੀ ਨਾਲ ਅਸ਼ਲੀਲ ਵੀਡੀਓ ਬਣਾ ਦਿੱਤੀ। ਦੱਸ ਯਾਰ, ਇੰਨਾ ਵੀ ਮਾੜਾ ਕੋਈ ਹੋ ਸਕਦਾ ਜੋ ਆਪਣੀ ਪਤਨੀ ਨੂੰ ਕਿਸੇ ਹੋਰ ਨਾਲ ਸੁਆ ਦੇਵੇ? ਹਾਲੇ ਤਾਂ ਰੁਕ ਜਾਓ, ਪੂਰੀ ਕਹਾਣੀ ਤਾਂ ਤੁਹਾਡੀਆਂ ਅੱਖਾਂ ਖੋਲ ਕੇ ਰੱਖ ਦੇਵੇਗੀ। ਕਿੰਜ ਭੋਲੇ ਭਾਲੇ ਲੋਕਾਂ ਨੂੰ ਇਹ ਗਿਰੋਹ ਫਸਾ ਰਿਹਾ ਹੈ, ਗੌਰ ਨਾਲ ਸੁਣ ਲਿਓ। ਇੱਕ ਚਸਕਾ ਤੁਹਾਨੂੰ ਵੀ ਫਸਾ ਕੇ ਰੱਖ ਦੇਵੇਗਾ। ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਦਰਸ਼ਨ ਸਿੰਘ ਨਾਂ ਦਾ ਬੰਦਾ ਪੁਲਿਸ ਨੂੰ ਸ਼ਿਕਾਇਤ ਦਿੰਦਾ ਹੈ ਕਿ ਇੱਕ ਗਿਰੋਹ ਮੇਰੀ ਅਸ਼ਲੀਲ ਵੀਡੀਓ ਦੀ ਧਮਕੀ ਦੇ ਕੇ ਮੇਰੇ ਤੋਂ ਲੱਖਾਂ ਰੁਪਏ ਠੱਗ ਚੁੱਕੇ ਨੇ ਤੇ ਹਾਲੇ ਹੋਰ ਠੱਗਣ ਨੂੰ ਫਿਰਦੇ ਨੇ। ਉਹ ਕਹਿੰਦਾ ਕਿ ਇੱਕ ਸਾਲ ਪਹਿਲਾਂ ਜਸਪ੍ਰੀਤ ਕੌਰ ਤੇ ਉਸ ਦੇ ਪਤੀ ਨੇ ਮੈਨੂੰ ਘਰ ਬੁਲਾਇਆ ਤੇ ਫਿਰ ਉਸ ਦੇ ਪਤੀ ਨੇ ਮੇਰੀ ਜਸਪ੍ਰੀਤ ਨਾਲ ਬੈਠੇ ਦੀ ਵੀਡੀਓ ਬਣਾ ਲਈ। ਹੁਣ ਰੱਬ ਜਾਣਦਾ ਬੈਠੇ ਸੀ ਜਾਂ ਕੀ। ਫਿਰ ਉਸ ਦਾ ਪਤੀ ਦਰਸ਼ਨ ਸਿੰਘ ਨੂੰ ਬਲੈਕਮੇਲ ਕਰਨ ਲੱਗ ਪਿਆ ਕਿ ਪੰਜ ਲੱਖ ਦੇ ਦੇ, ਨਹੀਂ ਤਾਂ ਤੇਰੀ ਵੀਡੀਓ ਵਾਇਰਲ ਕਰ ਦਵਾਂਗਾ। ਚਾਰ ਲੱਖ ਤੇ ਪੰਜਾਹ ਹਜ਼ਾਰ ਚ ਡੀਲ ਡਨ ਹੋਈ ਤੇ ਉਸ ਮਗਰੋਂ ਪਤੀ ਦੀ ਮੌਤ ਤੋਂ ਬਾਅਦ ਫਿਰ ਉਸ ਨੂੰ ਜਸਪ੍ਰੀਤ ਕੌਰ ਦੇ ਬੰਦੇ ਪੈਸੇ ਮੰਗਣ ਲੱਗ ਪਏ ਤੇ ਫਿਰ ਉਸਨੇ ਲੱਖਾਂ ਰੁਪਏ ਦੇ ਦਿੱਤੇ। ਪਰ ਹੁਣ ਦਰਸ਼ਨ ਸਿੰਘ ਦੁਖੀ ਹੋ ਗਿਆ ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਪੁਲਿਸ ਨੇ ਜਾਂਚ ਸ਼ੁਰੂ ਕੀਤੀ। ਫਿਰ ਹੋਇਆ ਇਸ ਵੱਡੇ ਗਿਰੋਹ ਦਾ ਪਰਦਾਫਾਸ਼। ਕਿਵੇਂ ਇਹ ਗਿਰੋਹ ਭੋਲੇ ਭਾਲੇ ਲੋਕਾਂ ਨੂੰ HONEY TRAP 'ਚ ਫਸਾ ਰਿਹਾ ਸੀ। ਪੁਲਿਸ ਨੇ ਪੰਜ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ ਔਰ ਪੁਲਿਸ ਨੇ ਜੋ ਹੈਰਾਨ ਕਰ ਦੇਣ ਵਾਲੇ ਖੁਲਾਸੇ ਕੀਤੇ ਨੇ, ਉਹ ਤੁਹਾਨੂੰ ਹੈਰਾਨ ਕਰ ਦੇਵੇਗਾ। ਇਸ ਉਮਰੇ ਇਹ ਜਸਪ੍ਰੀਤ ਕੌਰ ਔਰ ਇਸ ਦੇ ਬੰਦੇ ਕਿੰਨੇ ਲੋਕਾਂ ਨੂੰ ਹੁਣ ਤੱਕ ਫਸਾ ਚੁੱਕੇ ਨੇ। ਤਾਂ ਇੱਕ ਚਸਕਾ ਕਿਤੇ ਨਾ ਕਿਤੇ ਕਈ ਲੋਕਾਂ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਬਹੁਤ ਭੋਲੇ ਭਾਲੇ ਲੋਕ HONEY TRAP 'ਚ ਫਸ ਜਾਂਦੇ ਨੇ। ਦਰਸ਼ਨ ਸਿੰਘ ਵਿਚਾਰੇ ਵਰਗੇ ਲੋਕ, ਜਿਸ ਨੇ ਤਾਂ ਕੋਈ ਗਲਤ ਕੰਮ ਵੀ ਨਹੀਂ ਕੀਤਾ, ਪਰ ਇਹੋ ਜਿਹੀ ਕਿਹੜੀ ਵੀਡੀਓ ਜਸਪ੍ਰੀਤ ਕੌਰ ਦੇ ਉਸ ਦੇ ਪਤੀ ਨੇ ਬਣਾਈ ਜਿਸ ਤੋਂ ਦਰਸ਼ਨ ਦੁਖੀ ਹੋ ਗਿਆ ਔਰ ਪੈਸੇ ਤੇ ਪੈਸੇ ਦਿੰਦਾ ਰਿਹਾ। ਤਾਂ ਤੁਸੀਂ ਵੀ ਜ਼ਰੂਰ ਸਤਰਕ ਹੋ ਜਾਓ, ਨਹੀਂ ਤਾਂ ਅਜਿਹੇ ਕਾਂਡ ਕਿਸੇ ਵੇਲੇ ਵੀ ਕਿਸੇ ਦੇ ਨਾਲ ਵੀ ਵਾਪਰ ਸਕਦੇ ਨੇ। ਕਿਸੇ ਵੀ ਗੈਰ ਬੰਦੇ ਤੇ ਭਰੋਸਾ ਨਾ ਕਰੋ, ਕਿਉਂਕਿ ਇੱਥੇ ਬੰਦਾ ਆਪਣੀ ਘਰਵਾਲੀ ਨਾਲ ਹੀ ਤੁਹਾਡੀ ਗਲਤ ਹਰਕਤ ਕਰਵਾ ਕੇ ਤੁਹਾਨੂੰ ਬਲੈਕਮੇਲ ਕਰ ਸਕਦਾ ਹੈ ਪੈਸਿਆਂ ਪਿੱਛੇ। ਕਿਤੇ ਇਹ ਨਾ ਸੋਚਿਆ ਕਰੋ ਕਿ ਘਰੇ ਉਸਦਾ ਪਤੀ ਵੀ ਹੈ, ਪਰ ਅਜਿਹੇ ਬੰਦੇ ਸਿਰਫ ਪੈਸੇ ਦੇ ਪੀਰ ਹੁੰਦੇ ਨੇ ਔਰ ਤੁਹਾਨੂੰ ਫਸਾ ਕੇ ਤੁਹਾਡੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ।
ਸਰ, ਪਹਿਲਾਂ ਮੈਂ ਜਗ੍ਹਾ ਦਿੱਤੀ ਸੀਗੀ, ਪੰਜ ਹਜ਼ਾਰ ਦਿੱਤਾ ਸੀ ਮੈਨੂੰ ਲਾਲਚ, ਉਦੋਂ ਮੇਰੇ 'ਤੇ ਪਰਚਾ ਹੋ ਗਿਆ ਸੀਗਾ ਜੀ, ਮੈਂ ਘਰ ਦਿੱਤਾ ਸੀਗਾ ਜੀ। ਅਤੇ ਉਸ ਤੋਂ ਬਾਅਦ ਦੇ ਵਿੱਚ ਮੇਰੇ ਅਕਾਊਂਟ ਦੇ ਵਿੱਚ ਕਿਸੇ ਨੇ ਪੈਸੇ ਕਰਾਏ ਸੀਗੇ ਜੀ ਪੰਜਾਹ ਹਜ਼ਾਰ ਰੁਪਇਆ। ਉਹ 'ਚੋਂ ਵੀ ਮੈਨੂੰ ਕਿਹਾ ਸੀ ਵੀ ਤੈਨੂੰ ਪੈਸੇ ਦੇਵਾਂਗੇ ਜੀ, ਅਤੇ ਪੰਜ ਹਜ਼ਾਰ ਰੁਪਇਆ ਉਦੋਂ ਵੀ ਮੇਰੇ 'ਤੇ ਇੱਕ ਉਹ ਪਰਚਾ ਜੀ।
ਇੱਕ
ਜਿਹੜਾ ਹੁਣ ਤੁਸੀਂ
ਹੁਣ ਜਿਹੜਾ ਇਹ ਫ- ਅਹ ਕੀਤਾ, ਇਹ ਕਿਵੇਂ ਪਲਾਨਿੰਗ ਬਣਾਈ ਸੀ, ਕਿ ਕਿ- ਕਿਸ ਤਰ੍ਹਾਂ ਜਿਹੜਾ ਪੈਸੇ ਕਿੰਨੇ ਕੁ ਲੈ ਲਏ ਸੀ ਤੇ ਕੀ ਸੀਗਾ ਪੂਰਾ ਮਾਮਲਾ?
ਸਰ, ਜਿਹੜਾ ਇਹ ਬੰਦਾ ਗਾ, ਇਹਦੇ ਨਾਲ ਮੇਰੇ ਰਿਲੇਸ਼ਨ ਸੀਗੇ ਜੀ, ਤੇ ਇਹ ਘਰੇ ਆਇਆ ਹੋਇਆ ਸੀ, ਮੇਰੇ ਘਰ ਵਾਲੇ ਨੇ ਉੱਤੋਂ ਦੇਖ ਲਿਆ ਜੀ। ਉਹ ਨਸ਼ਾ ਨੁਸ਼ਾ ਕਰਦਾ ਸੀਗਾ ਜੀ, ਤੇ ਉਹਨੇ ਉੱਪਰੋਂ ਦੇਖ ਲਿਆ। ਉਹ ਇਹਨੂੰ ਪੈਸੇ ਦੇ ਕੇ, ਸਾਢੇ ਚਾਰ ਲੱਖ ਰੁਪਇਆ ਦੇ ਕੇ ਤੇ ਅਹ ਲਿਖਤ ਲੁੱਕ ਕੁਛ ਨਹੀਂ ਕੀਤੀ ਸੀਗੀ ਜੀ, ਤੇ ਉਹ ਸਾਢੇ ਚਾਰ ਲੱਖ ਦਾ ਚਿੱਟਾ ਪੀ ਕੇ ਮਰ ਗਿਆ ਜੀ। ਤੇ ਉਸ ਤੋਂ ਬਾਅਦ 'ਚ ਹੁਣ ਮੇਰਾ ਆਪਰੇਸ਼ਨ ਸੀਗਾ ਜੀ, ਮੈਂ ਕੈਂਸਰ ਦੀ ਮਰੀਜ਼ ਹਾਂ, ਤੇ ਮੈਨੂੰ ਹੋਰ ਕੋਈ ਨਾ ਮੇਰੇ ਕੋਲ ਕੋਈ ਕਮਾਈ ਦਾ ਸਾਧਨ ਸੀਗਾ ਜੀ, ਨਾ ਕੋਈ ਉਹ ਸੀਗਾ ਜੀ। ਤੇ ਮੈਂ ਕਿਹਾ ਵੀ ਚੱਲ ਉਹ ਪਹਿਲਾਂ ਉਹਨੂੰ ਵੀ ਦੇ ਗਿਆ ਸੀਗਾ ਵੀ ਉਹ ਕਰ ਦੂਗਾ ਜੀ, ਤਾਂ ਕਰਕੇ ਉਹ ਕੀਤਾ ਜੀ।
ਹੁਣ ਕਿੰਨੇ ਪੈਸੇ ਦੀ ਮੰਗ ਕੀਤੀ?
ਹੁਣ ਇਹ ਜਿਹੜੇ ਦੂਜੇ ਬੰਦੇ ਦੂਜੇ ਜਿਹੜੇ ਬੰਦੇ ਨਾਲ ਲਿਆਂਦੇ ਸੀ, ਉਹ ਕਿਸ ਤਰ੍ਹਾਂ ਇਕੱਠੇ ਕੀਤੇ ਕਿਵੇਂ?
ਸਰ, ਕੋਈ ਬੰਦਾ ਨਹੀਂ ਸੀਗਾ, ਇਕੱਲਾ ਇਹ ਮੁੰਡਾ ਸੀ। ਮੈਂ ਇਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਤੂੰ ਪਹਿਲਾਂ ਵੀ ਉਦੋਂ ਵੀ ਸੀਗਾ ਹਨਾ ਨਾਲ, ਉਹ ਪੈਸੇ ਫੜ ਕੇ ਲਿਆਇਆ ਸੀ ਉਹ ਤੋਂ ਇਹ ਮੁੰਡਾ, ਤੇ ਉਦੋਂ ਮੈਂ ਆਖਿਆ ਵੀ ਚੱਲ ਇਹਦੇ ਰਾਹੀਂ ਦੇ ਦੂਗਾ ਉਹ ਪੈਸੇ। ਹੋਰ ਕੋਈ ਬੰਦਾ ਨਹੀਂ ਸੀ ਸਰ, ਇੱਕ ਮੈਂ ਸੀ, ਇੱਕ ਇਹੀ ਸੀਗਾ ਜੀ।
ਤੇ ਵੀਡੀਓ ਕਿਵੇਂ ਬਣਾਈ ਸੀ ਫਿਰ ਉਦੋਂ?
ਉਹ ਤਾਂ ਮੇਰੇ ਘਰ ਵਾਲੇ ਨੇ ਬਣਾਈ ਸੀਗੀ ਜੀ, ਉਸੇ ਦੇ ਫੋਨ 'ਚ ਸੀਗੀ, ਉਹ ਡਿਲੀਟ ਕਰਤੀ ਸੀਗੀ ਉਸੇ ਟਾਈਮ ਜੀ।
ਤੇ ਦੂਜਾ ਐਫੀਡੈਵਿਟ ਕਦੋਂ ਤਿਆਰ ਕਰਵਾਇਆ ਸੀ ਤੁਸੀਂ? ਕੀ ਕੀਤਾ ਸੀ ਐਫੀਡੈਵਿਟ ਵਾਲਾ, ਜਿਹੜਾ ਕਿ ਐਫੀਡੈਵਿਟ ਤੁਸੀਂ ਤਿਆਰ ਕਰਵਾਇਆ ਕਚਹਿਰੀ ਤੋਂ?
ਕਿਹੜਾ ਜੀ? ਉਹ ਅਮ, ਕਈ ਦਿਨ ਪਹਿਲਾਂ ਹੋਇਆ ਜੀ।
ਹੂੰ। ਕਿੰਨੇ ਪੈਸੇ ਤੁਸੀਂ ਲੈ ਲਏ ਸੀ ਤੇ ਕੀ ਕੁਝ ਲਿਆ ਗਿਆ ਸੀ ਹੁਣ ਤੱਕ ਇਹਦੇ ਤੋਂ?
ਨਹੀਂ ਸਰ, ਸਾਡੇ ਕੋਲੇ ਕੁਛ ਨਹੀਂ ਸੀ, ਲੈਣੇ ਸੀਗੇ ਜੀ ਪੈਸੇ ਇਹਨਾਂ ਤੋਂ ਸਾਢੇ ਤਿੰਨ ਲੱਖ ਰੁਪਏ।
ਹੂੰ।
ਤੇ ਉਹ ਅਹ, ਸਾਡੇ ਕੋਲੇ ਤਾਂ ਪਹਿਲਾਂ ਵਾਲੇ ਤਾਂ ਸਾਡੇ ਕੋਲੇ ਕੁਛ ਆਏ ਨਹੀਂ ਸੀ, ਉਹ ਮੇਰੇ ਘਰ ਵਾਲਾ ਹੀ ਸਾਰਾ ਚਿੱਟਾ ਪੀ ਗਿਆ ਸੀਗਾ ਜੀ।
ਤੇ ਹੁਣ ਚੈੱਕ-
ਜਿਹੜਾ ਨਾਂ ਗਾ ਮੇਰਾ, I D proof ਵੀ ਸਹੀ ਲੱਗੇ ਹੋਏ ਨੇ, ਮੇਰਾ ਕੋਈ ਨਾਮ ਹੈ ਗਲਤ, ਆਪਦਾ ਨਾਮ ਨਹੀਂ ਗਲਤ ਹੈ ਜੀ।
ਕੋਈ ਪਛਤਾਵਾ ਹੈਗਾ ਗਾ ਇਹ ਕੰਮ ਦਾ?
ਬਹੁਤ ਜ਼ਿਆਦਾ ਸਰ, ਮੈਂ ਖੁਦ ਮਰੀਜ਼ ਹਾਂ ਜੀ। ਮੈਂ ਬਸ ਇੱਕ ਸੋਚਿਆ ਕੁਛ ਹੋਰ ਸੀਗਾ, ਮੈਂ ਆਪਣੇ ਇਲਾਜ ਵਾਸਤੇ ਮੈਂ ਖੁਦ ਹੀ ਬਸ।
ਨਹੀਂ, ਸਮਾਜ ਸੇਵੀ ਸੰਸਥਾਵਾਂ ਹੋਰ ਬਹੁਤ ਕੁਛ ਆ, ਤੁਸੀਂ ਇਹੀ ਰਸਤਾ ਕਿਉਂ ਅਪਣਾਇਆ ਵੀ ਬਲੈਕਮੇਲ ਕਰਕੇ ਹੀ ਪੈਸੇ ਇਕੱਠੇ ਕਰਨੇ ਆ?
ਸਰ, ਮੇਰੇ ਨੂੰ ਬਸ।
ਇਹ ਸਾਡੇ ਕੋਲ ਨਾ ਇੱਕ ਦਰਸ਼ਨ ਸਿੰਘ ਨਾਮ ਦੇ ਵਿਅਕਤੀ ਨੇ ਇੱਕ ਸਟੇਟਮੈਂਟ ਦਿੱਤੀ ਸੀ ਆ ਕੇ ਕਿ ਆਪਣਾ ਉਹਨੂੰ HONEY TRAP ਦੇ ਝਾਂਸੇ ਦੇ ਵਿੱਚ ਲਿਆ ਕੇ ਇੱਕ ਲੇਡੀ ਆ ਜਸਪ੍ਰੀਤ ਕੌਰ ਤੇ ਉਹਦੇ ਸਾਥੀਆਂ ਵੱਲੋਂ ਉਹਦੀ ਵੀਡੀਓ ਬਣਾ ਕੇ ਉਹਦੇ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਦੇ ਸੰਬੰਧ 'ਚ ਅਸੀਂ ਆਪਣੇ ਥਾਣਾ ਵਿਖੇ ਥਾ- ਅਹ ਮੁਕੱਦਮਾ ਨੰਬਰ ਅਠਾਰਾਂ ਦਰਜ ਕੀਤਾ ਸੀ।
ਉਸ ਤੋਂ ਬਾਅਦ ਸਰ ਕੀ ਕੁਛ ਜਿਹੜਾ ਬਰਾਮਦ ਹੋਇਆ ਸੀ ਕਿ ਕਿਸ ਤਰ੍ਹਾਂ ਜਿਹੜੀ ਅੱਗੇ ਤਫਤੀਸ਼ ਹੁਣ ਜਿਹੜੀ ਚੱਲੀ ਹੈ ਹੁਣ?
ਇਹਦੇ ਵਿੱਚ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਹ, ਜਿਹੜੇ ਜਸਪ੍ਰੀਤ ਕੌਰ ਤੇ ਅਮਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਤੋਂ ਜਿਹੜਾ ਅਹ, ਇਹਨਾਂ ਦੇ ਪੈਸਿਆਂ ਦੇ ਲੈਣ ਦੇਣ ਸੰਬੰਧੀ ਜੋ ਵੀ ਮਾਮਲਾ ਸੀਗਾ, ਉਹਦੇ ਤੋਂ ਦੋ ਲੱਖ ਸੱਤਰ ਹਜ਼ਾਰ ਰੁਪਏ ਕੈਸ਼ ਤੇ ਇੱਕ ਅੱਸੀ ਹਜ਼ਾਰ ਰੁਪਏ ਦਾ ਚੈੱਕ ਵੀ ਬਰਾਮਦ ਕੀਤਾ ਗਿਆ।
ਕੋਈ ਐਫੀਡੈਵਿਟ ਵੀ ਇਹਨਾਂ ਤੋਂ ਕੋਈ?
ਹਾਂਜੀ, ਇਹ ਇਹਨਾਂ ਨੇ ਇੱਕ ਆਪਣੇ ਜਿਹੜੇ ਪੈਸਿਆਂ ਦੇ ਲੈਣ ਦੇਣ ਨੂੰ ਕਿ ਸੀ ਅਸੀਂ ਦੁਬਾਰਾ ਤੈਨੂੰ ਤੰਗ ਨਹੀਂ ਕਰਾਂਗੇ, ਉਸ ਦੇ ਸੰਬੰਧ ਵਿੱਚ ਇੱਕ ਇਹਨਾਂ ਨੇ ਐਫੀਡੇਵਿਟ ਲਿਖਿਆ ਸੀ ਜ਼ਿਲ੍ਹਾ ਕਚਹਿਰੀ ਦੇ ਵਿੱਚ, ਉਹ ਵੀ ਅਸੀਂ ਬਰਾਮਦ ਕੀਤਾ।
ਸਰ, ਇਹ ਤੋਂ ਪਹਿਲਾਂ ਵੀ ਕੋਈ ਪੈਸੇ ਲਏ ਗਏ ਸੀਗੇ ਜੀ ਇਸੇ ਮਾਮਲੇ ਦੇ ਵਿੱਚ?
ਹਾਂ, ਇਹਦੇ ਤੋਂ ਇਹਨਾਂ ਨੇ ਪਹਿਲਾਂ ਜਦੋਂ ਉਹ ਉਸੇ ਵੀਡੀਓ ਦੇ ਆਧਾਰ ਤੇ ਇਹਨਾਂ ਨੇ ਇੱਕ ਵਾਰ ਪਹਿਲਾਂ ਅ, ਕਰੀਬ ਦਸ ਮਹੀਨੇ ਪਹਿਲਾਂ ਇਹਦੇ ਤੋਂ ਸਾਢੇ ਚਾਰ ਲੱਖ ਰੁਪਏ ਦੀ ਇਹਨਾਂ ਨੇ ਮੰਗ ਕਰਕੇ ਉਹਦੇ ਤੋਂ ਲੈ ਲਏ ਸੀ।
ਸਰ, ਜਿਹੜਾ HONEY TRAP ਦਾ ਸਰਗਨਾ ਫੜਿਆ, ਇਹਨਾਂ ਦੇ ਕੋਈ ਪਹਿਲਾਂ ਵੀ ਇਦਾਂ ਦੇ ਕੋਈ ਅ, ਮਾਮਲੇ ਦਰਜ ਹੈਗੇ?
ਹਾਂਜੀ, ਜਸਪ੍ਰੀਤ ਕੌਰ ਤੇ ਇਹਦੇ ਤੇ ਪਹਿਲਾਂ ਵੀ ਬਲੈਕਮੇਲਿੰਗ ਕਰਨ ਦੇ ਦੋ ਮੁਕੱਦਮੇ ਦਰਜ ਹੈਗੇ ਆ।
ਹੁਣ ਆਹ ਕੀ ਅਗਲੀ ਜਿਹੜੀ ਤਫਤੀਸ਼ ਹੈਗੀ ਹੈ ਹੁਣ?
ਇਹਦੇ ਚੋਂ ਹਜੇ ਇਹਦੀ ਅਹ, ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦੀ ਵੀਡੀਓ ਨੂੰ ਲੈ ਕੇ, ਤੇ ਜਿਹਦੇ ਵਿੱਚ ਇਹਦੇ ਐਫ ਆਈ ਆਰ ਦੇ ਵਿੱਚ ਤਿੰਨ ਅਹ, ਵਿਅਕਤੀ ਹੋਰ ਹੈਗੇ ਆ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਅੱਗੇ ਹਾਲਾਤ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤਾ ਜਾਏਗਾ।